ਤਾਂ ਵੀ ਗੱਲ ਕਰਦੇ ਹਾਂ ਬਸ ਲਈ ਪ੍ਰਧਾਨ ਜੀ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਜਿਸ ਜੈਂਡਾ ਨਾਲ ਹੈ ਅੱਜ ਆਜ਼ਾਦ ਪ੍ਰਸ ਖਲਬ ਦੀ ਮੀਟਿੰਗ ਹੋਈ ਜਿਹਦੇ ਵਿੱਚ ਸਮੂਹ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਪਿਛਲੇ ਹਫ਼ਤੇ ਇੱਕ ਖਾਸ ਮੀਟਿੰਗ ਦੇ ਵਿੱਚ ਇਹਦੀ ਜਨਰਲ ਬਾਡੀ ਨੂੰ ਕੰਮ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਦੇ ਦਿਨ ਦੀ ਮੀਟਿੰਗ ਰੱਖੀ ਗਈ ਸੀ ਨਵੀਂ ਚੋਣ ਵਾਸਤੇ ਉਹ ਚੋਣ ਅੱਜ ਨਿਕਰੇ ਚੜੀ ਗਈ ਇਹ ਜੱਡੇ ਹੋ ਕੇ ਜਿਵੇਂ ਮਾਧੋ ਪੱਤਰਕਾਰਾਂ ਦੇ ਕੀਤੀ ਪਈ ਹੈ ਸਲਾਮੁ ਅਲਮ। ਇਹਨੇ ਕਿ ਇਹ ਕਲੱਬ ਦਾ ਗਠਨਾ ਇਸ ਮਕਸਦ ਨਾਲ ਕੀਤਾ ਗਿਆ ਹੈ ਕਿ ਜੋ ਇਸ ਕਲੱਬ ਦੇ ਨਾਲ ਜੁੜੇ ਹੋਏ ਪੱਤਰਕਾਰ ਨੇ ਉਹਨਾਂ ਦਾ ਇੱਕ ਪਰਿਵਾਰ ਹੈ ਜਿਹਦੇ ਵਿੱਚ ਕਰੀਬ 30 ਦੇ ਨੇੜੇ ਅਧਰਕਾਰ ਸ਼ਾਮਲ ਹੈ। ਪਰਮਾਤਮਾ ਨਾ ਕਰੇ ਕਿਸੇ ਪੱਤਰਕਾਰ ਦੇ ਉੱਤੇ ਕੋਈ ਬੁਰਾਈ ਪੈਂਦੀ ਹੈ ਜਾਂ ਕਿਸੇ ਨਾਲ ਉਹਦਾ ਕੋਈ ਉੰਬਸ ਅੰਡਰਸਟੈਂਡਿੰਗ ਹੋ ਜਾਂਦੀ ਹੈ ਤਾਂ ਉਹਨੂੰ ਪੁਲਿਸ ਪ੍ਰਸ਼ਾਸਨ ਦਾ ਸਾਹਮਣਾ ਕਰਨਾ ਪੈਂਦਾ ਜਾਂ ਕਿਸੇ ਹੋਰ ਤਾਕਤ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਹ ਉਹਨੂੰ ਸਪੋਰਟ ਦੇਣ ਲਈ ਆਪ ਦੇ ਪੱਤਰਕਾਰ ਨੂੰ ਇਸ ਸਿੱਖ ਕਲੱਬ ਦੀ ਜਿਹੜੀ ਉਹ ਵੱਖਰੀ ਕੀਤਾ ਗਿਆ ਪਤਾ ਕਿ ਕਿਹੜੇ ਕਲੱਬ ਹੋਣ ਵੀ ਪਏਗੇ ਤੋਂ ਡੈਟਾ ਤਾਂ ਕੀ ਜਿਹੜਾ ਵੱਖਰਾ ਜਿਹੜਾ ਅੰਦਰੋਂ ਅੰਦਰੂਸਰੇ ਕਲੱਬਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਪਰ ਸਾਡਾ ਜਿਹੜਾ ਕਲੱਬ ਹੈ ਉਹ ਇਮਾਨਦਾਰੀ ਤੇ ਕਹਿਣੀ ਕਰਨੀ ਵੀ ਪੂਰੀ ਸਿਧਾਂਤ ਆ ਉਹਦੇ ਤੇ ਕੰਮ ਕਰਦਾ। ਛੇੜਾ ਮੀਟਣਾ ਕਰਨ ਲਈ ਜਾਂ ਕੋਕੀ ਵਾਹ ਵਖਾਣ ਲਈ ਇਹ ਕਲੱਬ ਨਹੀਂ ਬਣਾਇਆ ਗਿਆ। ਅਸੀਂ ਪਹਿਲਾਂ ਹੀ ਕੰਮ ਕਰਕੇ ਉਠਾਏ ਆ ਤੇ ਪਰਵਾਹ ਨਹੀਂ ਕਰਦਾ ਅੱਗੇ ਵੀ ਕਰਕੇ ਵਿਖਾਵਾ। ਜਿਵੇਂ ਪੱਤਰਕਾਰ ਭਾਈਚਾਰਾ ਜਾਂ ਕੋਈ ਸਮਾਜ ਸੇਵੀ ਲੋਕ ਨੂੰ ਵੀ ਨਾਲ ਜੋੜਨਾ ਚਾਹੁੰਦੇ ਦੀ ਦੂਰ ਤੱਕ ਇਹ ਜਦੋਂ ਕੀ ਕਰਨਾ ਕਰਨੀ ਆ। ਕਿਹਨਾਂ ਇਹ ਪਲੇਟਫਾਰਮ ਸਿਰ ਪੱਤਰਕਾਰਾਂ ਲਈ ਹੈ। ਆਮ ਲੋਕਾਂ ਦਾ ਅ ਮਸਪੋਰਟ ਕਰਨ ਵਾਸਤੇ ਇਹ ਸਾਧਨਾਂ ਦੀ ਲੋੜ ਹੁੰਦੀ ਹੈ। ਉਹ ਅਜੇ ਸਾਧਨਾਂ ਇਕ ਲਬੇ ਕੋਲ ਨਹੀਂ ਹੈ ਫਿਰਾਲ ਜਿਹੜਾ ਫੋਕਸ ਹੈ ਉਹ ਸਿਰਫ ਪੱਤਰਕਾਰਾਂ ਦੀ ਦਰਦ ਕੀਤਾ ਜਾਓ ਤੇ ਇਸ ਕਲਬ ਨੂੰ ਅੱਗੇ ਵਧਾਉਣ ਲਈ ਕੀ ਆਪਾਂ ਵਕਤ ਆਪਣੀ ਫੰਡਿੰਗ ਉੱਤੇ ਕੰਮ ਕਰਾਂਗੇ ਸਾਈਬਰ ਕੋਲ ਉਹਦਾ ਜਿਹੜਾ ਕੋਈ ਵੀ ਸਸਤਾ ਬੰਦੀ ਹੈ ਉਹਦੇ ਪ੍ਰਚਾਰ ਪ੍ਰਚਾਰ ਪਸਾਰ ਲਈ ਯਤਨ ਕਰਨੇ ਜ਼ਰੂਰੀ ਹੁੰਦੇ ਆ ਤੇ ਅੱਜ ਇਹ ਜਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੀ ਘਰਤੀ ਤੋਂ ਸ਼ੁਰੂ ਕੀਤਾ ਗਿਆ ਹੈ ਔਰ ਆਉਣ ਦੇ ਸਮੇਂ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਪੰਜਾਬ ਵਿੱਚ ਕਿਹੀਆਂ ਗਾਇਆਂ ਸ਼ੁਰੂ ਕੀਤੀਆਂ ਜਾਣਗੀਆਂ ਔਰ ਇੱਕ ਬਹੁਤ ਵੱਡੀ ਯੂਨਿਟੀ ਦੇ ਰੂਪ ਦੇ ਵਿੱਚ ਕੰਮ ਕਰੇ। ਪਤਾ ਨਹੀਂ ਕਿੰਨੇ ਸਮੇਂ ਤੋਂ ਮੇਰਾ ਕਲਬ ਚੱਲ ਰਿਹਾ। ਇਹ ਪਿਛਲੇ 8 ਸਾਲ ਤੋਂ శ్రీ ਨੰਸੋ ਸਾਹਿਬ ਧਰਤੀ ਤੇ ਕੰਮ ਕਰ ਰਿਹਾ। ਔਰ ਅੱਜ ਇੱਕ ਵੀ ਬੜੀ ਸੋਹਣੀ ਘਟਨਾ ਹੋ ਰਹੀ ਹੈ ਦੀ। ਬੜੇ ਵੱਡੇ ਵੱਡੇ ਕੰਮ ਆਸੀਂ ਪ੍ਰਸ਼ਾਸਨ ਤੋਂ ਇਹ ਇਸ ਲੋਗੋ ਰਾਹੀਂ ਲੈ ਆਏ ਤੇ ਅਮੀਰ ਕਰਦਾ ਸੋ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਤੇ ਅੱਗੇ ਤੋਂ ਵੀ ਆਪਾਂ ਇਸ ਤਰ੍ਹਾਂ ਸਭ ਲੋਕ ਦੇ ਰਾਵਾਂ ਉਹਦਾ ਉੱਤੇ ਗਾਰਨ ਦੇ ਪਾਸੇ ਪਾਉਣਾ ਹੁੰਦਾ ਉਹਦੇ ਗਾਰਨ ਦੇ ਕਿ ਜਿਹੜੇ ਯੋਗ ਸਮਝ ਜਾਣ ਵਾਲੇ ਵਿਅਕਤੀਆਂ ਨੂੰ ਖਾਸ ਹੋਂਦ ਦਿੱਤੇ ਗਏ ਨੇ ਇਹ ਸੀਨੀਅਰ ਨੀਤੀ ਪ੍ਰਦਾਤਾ ਨੀਤੀ ਪ੍ਰਦਾਤਾ ਖਜਾਨੇ ਦੀ ਜਨਰਲ ਸੈਕਟਰੀ ਕੋਈ ਸਲਾਹਕਾਰ ਪ੍ਰੈਸ ਕਟਰ ਆਦਿ ਜਿਹੜੇ ਜਿਹੜੇ ਅਹੁਦੇ ਹੰਕ ਤਸੀਮ ਦਿੱਤੇ ਗਏ